ਦਾ ਇਸ ਪ੍ਰੋਗਰਾਮ 'ਚ ਜੀ ਆਇਆਂ ਨੂੰ ਜੀ। On the behalf of Shri Guru Ramdas College of Nursing, S G R D University of Health Sciences, I am honored to welcome you all to the International Women's Day celebration. Today we gather to welcome and appreciate the incredible contribution achieved.
बारह मई अठारह सौ बीस में हुआ। ये as a British nurse, social reformer and statisticians पे वर्क कर चुकी हैं। ये बेस्ट नोन है जो कि अपने रोल के लिए योगदान प्रोवाइड किया, स्वास्थ्य संबंधी सेवाओं में औरतों के लिए और बच्चियों के लिए योगदान किया इन्होंने। अठारह सौ चौवन में जब फ्रांस और ब्रिटेन के युद्ध हुआ था, इन्होंने घायलों को दवाइयाँ और देखभाल की सेवा प्रोवाइड करवाई थी। तक प्रोवाइड कराना। इनका फोकस ये रहा औरतों को जागरूक करना, उनके राइट्स के बारे में, उनके स्वास्थ्य संबंधी सलाहकार के बारे में उनको जागरूक किया और जो एच I we से पीड़ित थी। बाद में इन्होंने इंडिविजुअली वर्क किया, वर्ल्ड हेल्थ ऑर्गेनाइजेशन एक एसोसिएशन है, उसके साथ वर्क कर वर्क करके इन्होंने एक बड़े स्तर पर कॉन्ट्रासेप्टिव के बारे में।
ਅਤੇ ਕੁੜੀ ਦਾ ਨਾਂ ਪ੍ਰੀਤ ਹੈ। ਪ੍ਰੀਤ ਆਪਣੇ ਘਰ ਵਿਆਹੀ ਗਈ ਹੈ। ਦੋਵਾਂ ਪੁੱਤਰਾਂ ਘਰ ਬੱਚੇ ਹੋਣ ਵਾਲੇ ਨੇ। ਬਿੱਲੇ ਦੀ ਵਹੁਟੀ ਦਾ ਨਾਂ ਕੰਮੋ ਅਤੇ ਦੀਪੇ ਦੀ ਵਹੁਟੀ ਦਾ ਨਾਂ ਰਾਣੋ ਹੈ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਭਜਨ ਕੌਰ ਦੇ ਘਰ ਦਾ ਦ੍ਰਿਸ਼।
ਬੀਬੀ, ਪੈਰੀ ਪੈਨਾ।
ਜਿਉਂਦਾ ਰਹਿ ਪੁੱਤ, ਕੀ ਹਾਲ ਹੈ ਤੇਰਾ?
ਵਧੀਆ, ਤੂੰ ਸੁਣਾ, ਤੇਰਾ ਕੀ ਹਾਲ ਹੈ?
ਗੋਡੇ ਗਿੱਟੇ ਪੀੜ ਕਰਦੇ ਈ ਓ, ਮੇਰੇ ਹਾਲ ਨੂੰ ਕੀ ਹੋਣਾ ਏ।
ਲੈ ਬੀਬੀ, ਫੇਰ ਕਾਹਦੀ ਗੱਲ ਆ, ਤੈਨੂੰ ਡਾਕਟਰ ਕੋਲ ਵਿਖਾ ਲਿਆਉਂਦੇ ਆ।
ਚੁੱਪ ਕਰ ਵੇ, ਮੇਰਾ ਕੀ ਪਤਾ ਨਾਲ ਅੱਜ ਮੈਂ ਹੈ ਕਿ ਕੱਲ ਦਾ, ਮੈਨੂੰ ਅੱਗੇ ਨਹੀਂ ਮੇਰਾ ਪਤਾ ਕੁਛ।
ਬੀਬੀ, ਐਵੇਂ ਦੀਆਂ ਗੱਲਾਂ ਨਾ ਕਰਿਆ ਕਰ।
ਤੂੰ ਚੁੱਪ ਕਰ, ਤੂੰ ਆਪਣੀ ਜਨਾਨੀ ਸੰਭਾਲ, ਉਹਦੇ ਘਰ ਤੇ ਅੱਗੇ ਬੱਚਾ ਹੋਣ ਵਾਲਾ ਏ।
ਹਾਂ ਬੀਬੀ, ਸੱਚ ਮੈਂ ਸੋਚਣ ਡਿਆ ਅੱਜ ਉਹਨੂੰ ਡਾਕਟਰ ਕੋਲ ਵਿਖਾਉਣ ਜਾਣਾ।
ਵੇਖਿਆ, ਹੈ ਹੀ ਜਨਾਨੀ ਜੋਗਾ ਏ ਤੂੰ ਤੇ।
ਬੀਬੀ, ਫੇਰ ਉਹੀ ਗੱਲਾਂ।
ਚੁੱਪ ਕਰ, ਗੱਲਾਂ ਕਰਦਾ ਬਹੁਤੀਆਂ ਮੇਰੇ ਨਾਲ।
ਬੀਬੀ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਜਿਉਂਦਾ ਰਹਿ ਮੇਰਾ ਪੁੱਤ, ਕੀ ਹਾਲ ਏ ਤੇਰਾ?
ਬੀਬੀ, ਸਤਿ ਸ੍ਰੀ ਅਕਾਲ। ਵਧੀਆ ਵਧੀਆ, ਤੂੰ ਸੁਣਾ।
ਵੇਖ ਬਿੱਲੇ, ਗੱਲ ਸੁਣ ਬੀਬੀ ਦੀ, ਕਹਿੰਦੀ ਮੇਰਾ ਧਿਆਨ ਨਹੀਂ ਰੱਖਦੇ। ਤੂੰ ਇੱਦਾਂ ਕਰ ਇਹਨੂੰ ਨਾ ਤੂੰ ਇੱਦਾਂ ਕਰ, ਇਹਨੂੰ ਡਾਕਟਰ ਕੋਲ ਵਿਖਾਉਣ ਲੈ ਜਾਈਂ ਅੱਜ।
ਲੈ ਬੀਬੀ, ਇਦਾਂ ਨਹੀਂ ਕਹੀਦਾ।
ਕਿੱਦਾਂ ਉਹ ਡਾਕਟਰ ਨੂੰ ਵਿਖਾ ਲਿਆ ਜੇ, ਉਹਦੀ ਜਨਾਨੀ ਘਰ ਤੇ ਅੱਗੇ ਮੁੰਡਾ ਹੋਣ ਵਾਲਾ ਏ ਬੱਚਾ ਮੇਰਾ।
ਫੇਰ ਕੀ ਹੈ ਬੀਬੀ, ਵਿਖਾ ਲਿਆਏਗਾ।
ਹੂੰ, ਚੁੱਪ ਕਰ ਤੂੰ।
ਆਲੂ ਬੀਜੀ, ਪਾਣੀ।
ਰੱਖ ਦੇ ਇੱਥੇ। ਦੇਖ ਲੈ, ਇਹਦੇ ਢਿੱਡ ਦੇ ਆਕਾਰ ਤੋਂ ਤੇ ਮੈਨੂੰ ਅੱਗੇ ਲੱਗਦਾ ਏ ਮਨਹੂਸੀਅਤ ਨੇ ਪੈਦਾ ਹੋਣਾ ਏ।
ਕੋਈ ਨਾ ਬੀਬੀ, ਜੋ ਵੀ ਹੋਊਗਾ ਠੀਕ ਆ।
ਇਦਾਂ ਨਹੀਂ ਕਹੀਦਾ ਹੁੰਦਾ ਬੀਬੀ।
ਤੂੰ ਚੁੱਪ ਕਰ ਵੇ ਤੂੰ ਵੀ, ਏਦਾਂ ਨਹੀਂ ਕਹੀਦਾ ਹੋਈਦਾ, ਗੱਲਾਂ ਕਰਦੇ ਫਿਰਦੇ ਮੈਨੂੰ ਸਿਖਾਉਂਦੇ ਬੁੱਢੀ ਗੱਲ।
ਦੀਪ, ਮੈਂ ਕਹਿਣ ਡਈ ਹਾਂ ਮੈਨੂੰ ਦਰਦ ਹੋਣ ਡਈ ਆ, ਆਪਾਂ ਡਾਕਟਰ ਨੂੰ ਨਾ ਦਿਖਾ ਲਿਆਈਏ।
ਠੀਕ ਹੈ, ਜਾਂਦੇ ਆ ਬੀਬੀ। ਚੱਲ ਠੀਕ ਹੈ, ਮੈਂ ਫਿਰ ਇਹਨੂੰ ਡਾਕਟਰ ਕੋਲ ਵਿਖਾ ਲਿਆਉਣਾ।
ਹੂੰ, ਕਿੱਦਾਂ ਨਾਂ ਲੈਂਦੀ ਏ ਦੀਪ। ਇਹਨਾਂ ਨੇ ਸਵਾਹ ਬੱਚੇ ਜੰਮਣੇ ਨੇ, ਨਾ ਤੇ ਤੁਹਾਡੇ ਏਦਾਂ ਲੈਂਦੀਆਂ ਨੇ ਤੇ ਜਿੱਦਾਂ ਇਹ ਤੁਹਾਡੇ ਪਿਓ ਹੁੰਦੇ ਨੇ।
ਕੋਈ ਨਾ ਬੀਬੀ, ਅੱਜ ਕੱਲ੍ਹ ਸਾਰੇ ਇੱਕ ਦੂਜੇ ਦਾ ਨਾਂ ਹੀ ਲੈਂਦੇ ਆ।
ਠੀਕ ਹੈ ਵੇ, ਜਾ।
ਚੱਲ ਠੀਕ ਹੈ ਬੀਬੀ, ਚੱਲਦੇ ਆ ਆਪਾਂ।
ਦੇਖਿਆ ਕਿੱਦਾਂ ਜਨਾਨੀ ਥੱਲੇ ਲੱਗਾ ਏ ਤੇ ਮੈਨੂੰ ਗੱਲਾਂ ਕਰਦਾ ਏ।
ਕੋਈ ਕਿਹਾ ਮੈਂ।
ਉਹੀ ਆਖਿਆ।
ਉਹ ਵੇਖ, ਖੱਬਾ ਪੈਰ ਪੁੱਟਦੀ ਏ, ਮੁੰਡਾ ਹੀ ਹੋਊ।
ਸਤਿ ਸ਼੍ਰੀ ਅਕਾਲ ਬੀਜੀ।
ਆ ਮੇਰੀ ਨੂੰਹ ਰਾਣੀ, ਕੀ ਹਾਲ ਏ ਤੇਰਾ?
ਠੀਕ ਆ ਬੀਜੀ।
ਗੱਲ ਸੁਣ ਵੇ ਮੁੰਡਿਆ, ਨੂੰਹ ਰਾਣੀ ਦਾ ਚੈੱਕਅਪ ਕਰਵਾ ਲਿਆ ਅੱਜ ਜਾ ਕੇ।
ਹਾਂ, ਕੋਈ ਨਹੀਂ, ਚੱਲ ਜੂੰਗਾ।
ਹਾਂ, ਤੇ ਮੇਰੀ ਨੂੰਹ ਰਾਣੀ ਦਾ ਖਿਆਲ ਰੱਖਿਆ ਕਰ ਨਾਲ।
ਠੀਕ ਆ, ਠੀਕ ਆ।
ਹਾਂ, ਕੋਈ ਨੀ।
ਬੀਬੀ, ਚੱਲ ਚੰਗਾ ਫਿਰ, ਆਪਾਂ ਜਾਂਦੇ ਆ।
ਜਾਓ ਜਾਓ, ਹੋ ਆਓ ਤੁਸੀਂ ਜਾ ਕੇ।
ਬੀਬੀ, ਮੈਂ ਕਹਿੰਦਾ ਇਹਨਾਂ ਨਾਲ ਹੀ ਚੱਲ ਜਾਂਦੀ ਆ ਇਹ।
ਨਾ ਵੇ, ਮੈਂ ਨਹੀਂ ਆਪਣੀ ਨੂੰਹ ਨੂੰ ਪਰਛਾਵਾਂ ਲੰਘਣ ਦੇਣਾ ਉਸ ਮਨਹੂਸੀਅਤ ਦਾ। ਗੱਲਾਂ ਕਰਦਾ ਫਿਰਦਾ।
ਬੀਬੀ, ਏਦਾਂ ਨਹੀਂ ਕਹੀਦਾ ਹੁੰਦਾ, ਇਹਨਾਂ ਨੇ ਵੀ ਜਾਣਾ ਹੀ ਆ।
ਚੁੱਪ ਕਰ ਤੂੰ, ਗੱਲਾਂ ਕਰਦਾ ਫਿਰਦਾ।
ਚੱਲ ਕੋਈ ਨਹੀਂ, ਅੱਜ ਚੱਲ ਜਾਂਦੇ ਆ ਇਹਨਾਂ ਨਾਲ ਹੀ।
ਬਸ ਅੱਜ ਹੀ ਜਾਣਾ ਫਿਰ ਮੈਂ।
ਹਾਂ, ਕੋਈ ਨਹੀਂ, ਅੱਗੇ ਤੋਂ ਇਕੱਲੇ ਚੱਲ ਜਾਂਗੇ।
ਚੱਲ ਠੀਕ ਹੈ, ਨੂੰਹ ਰਾਣੀ ਨੂੰ ਠਾਲ ਮੇਰੀ ਨੂੰ, ਧਿਆਨ ਨਾਲ ਠਾਲੀ। ਹਾਏ ਵੇ, ਮਾਂ ਨੂੰ ਵੀ ਠਾਲ ਲੋ। ਹਾਏ, ਮੇਰਾ ਤੇ ਮੇਰੇ ਤੇ ਗੋਡੇ ਗਿੱਟੇ ਲੱਗ ਗਏ ਆ। ਦੇਖ ਕਿੱਦਾਂ ਉਹਨੂੰ ਫੜਿਆ, ਮਾਂ ਦੀ ਤੇ ਕੋਈ ਤੁਹਾਨੂੰ ਹੈ ਨਹੀਂ ਫਿਕਰ।
ਬੀਬੀ, ਫੇਰ ਉਹੀ ਗੱਲਾਂ।
ਹਸਪਤਾਲ ਚੈੱਕਅਪ ਦਾ ਦ੍ਰਿਸ਼।
ਹਾਏ ਵੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਤੁਹਾਡੀ ਦੋਵਾਂ ਨੂੰਹਾਂ ਦਾ ਜਿਹੜਾ ਚੈੱਕਅਪ ਕੀਤਾ ਗਿਆ ਵਾ, ਉਹਨਾਂ ਦੀ ਡਿਲੀਵਰੀ ਬਿਲਕੁਲ ਸਹੀ ਹੈ ਤੇ ਉਹਨਾਂ ਨੂੰ ਸੋਮਵਾਰ ਦਾ ਦਿਨ ਦਿੱਤਾ ਗਿਆ ਆ। ਤੁਸੀਂ ਆਪਣੀ ਦੋਵਾਂ ਨੂੰਹਾਂ ਨੂੰ ਲੈ ਕੇ ਸੋਮਵਾਰ ਹਸਪਤਾਲ ਆ ਜਾਣਾ, ਉਦੋਂ ਦੋਵਾਂ ਦੀ ਡਿਲੀਵਰੀ ਹੋਊ।
ਨੀ ਕੁੜੇ, ਇੱਕੋ ਦਿਨ?
ਹਾਂਜੀ।
ਨਾ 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 ਨਾ, ਏਦਾਂ ਕਿੱਦਾਂ ਹੋ ਸਕਦਾ ਇੱਕੋ ਦਿਨ?
ਫਿਰ ਕੀ ਹੋਇਆ, ਇੱਕ ਦਿਨ ਦੋ ਦੋ ਖੁਸ਼ੀਆਂ ਘਰ ਵਿੱਚ ਆਉਣਗੀਆਂ।
ਨਾ ਨਾ ਨਾ, ਮੈਂ ਉਹ ਮਨਹੂਸੀਅਤ ਦਾ ਪਰਛਾਵਾਂ ਨਹੀਂ ਲੰਘਣ ਦੇਣਾ।
ਕੋਈ ਨਹੀਂ ਬੀਬੀ, ਕੋਈ ਨਹੀਂ ਬੀਬੀ, ਵਧੀਆ ਆ।
ਨਹੀਂ, ਤੁਸੀਂ ਦੋਵਾਂ ਨੇ ਉਸ ਦਿਨ ਲੈ ਕੇ ਆ ਜਾਣਾ ਵਾ।
ਚੰਗਾ।
ਚਲੋ ਠੀਕ ਆ ਡਾਕਟਰ ਸਾਹਿਬ।
ਹਾਂਜੀ। ਡਿਲੀਵਰੀ ਵਾਲੇ ਦਿਨ ਦਾ ਦ੍ਰਿਸ਼। ਆਲੂ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ, ਤੁਹਾਡੀ ਛੋਟੀ ਨੂੰਹ ਕੰਮੋ ਘਰ ਬੱਚਾ ਹੋਇਆ।
ਹਾਏ ਵੇ, ਤੰਦਰੁਸਤ ਹੈ?
ਹਾਂਜੀ, ਤੰਦਰੁਸਤ ਆ।
ਵੇਖਾਂ ਤੇ ਸਹੀ ਚੀਜ਼ ਕੀ ਏ। ਨੀ ਕੁੜੇ, ਆ ਕੀ ਫੜਾਤਾ ਈ ਮੈਨੂੰ?
ਬੇਟੀ ਹੋਈ ਆ। ਕੀ ਹੋਇਆ ਮਾਸੀ, ਬੇਟੀ ਹੋਈ ਆ, ਫਿਰ ਕੀ ਹੋਇਆ?
ਹਾਂ, ਕਾਹਦੀਆਂ ਵਧਾਈਆਂ ਦੇਣ ਡਈ ਤੂੰ ਸਾਨੂੰ? ਸਾਨੂੰ ਨੀ ਚਾਹੀਦਾ ਕਲੰਕ।
ਬੀਬੀ, ਵੇਖ ਤੇ ਸਹੀ ਕਿੰਨੀ ਸੋਹਣੀ ਆ।
ਅੱਜ ਕੱਲ੍ਹ ਬੇਟਾ ਬੇਟੀ ਇੱਕ ਸਮਾਨ ਹੈ।
ਵਿਖਾ ਵਿਖਾ।
ਚੁੱਪ ਕਰ ਵੇ, ਤੂੰ ਵੀ ਚੁੱਪ ਕਰ, ਤੇਰਾ ਤੇ ਮੈਨੂੰ ਅੱਗੇ ਡਰ
ਵੇਖ ਵੀਰ।
ਕਿੱਡੀ ਸੋ ਬੀਬੀ, ਵੇਖ ਕਿੱਡੀ ਸੋਹਣੀ ਆ।
ਲੱਗਣ ਡਿਆ। ਚੁੱਪ ਕਰ ਤੂੰ, ਪਰਾਂ ਸੁੱਟ ਇਹਨੂੰ।
ਐਵੇਂ ਗੱਲਾਂ ਤੂੰ ਕਰਦੀ ਰਹਿੰਦੀ ਆ।
ਬੀਬੀ, ਇਦਾਂ ਨਹੀਂ ਕਹਿਣਾ, ਧੀ ਆ ਮੇਰੀ।
ਹਾਂ, ਧੀ ਹੈ ਤੇਰੀ, ਪਰੇ ਲੈ ਜਾ ਇਹਨੂੰ, ਸੁੱਟ ਉਹਨੂੰ ਉੱਧਰ ਕਿਤੇ। ਮੈਨੂੰ ਤੇ ਤੇਰਾ ਫਿਕਰ ਫਿਕਰ ਸਤਾਨ ਲੱਪਾ ਏ, ਹੁਣ ਕੀ ਕਰਾਂ ਮੈਂ?
ਕੋਈ ਨਾ ਬੀਬੀ, ਜੋ ਵੀ ਹੋਊਗਾ ਠੀਕ ਆ।
ਵਾਹਿਗੁਰੂ, ਕਲੰਕ ਤੇ ਅੱਗੇ ਲੱਗ ਗਿਆ ਘਰ ਵਿੱਚ।
ਆਲੂ ਜੀ, ਤੁਹਾਡੀ ਵਾਈਫ ਘਰ ਬੱਚਾ ਹੋਇਆ, ਵਧਾਈ ਹੋਵੇ, ਬੱਚਾ ਤੰਦਰੁਸਤ ਹੈ।
ਤੁਹਾਨੂੰ ਵੇਖਾਂ ਤੇ ਸਹੀ ਚੀਜ਼ ਕੀ ਹੋਈ ਏ।
ਬੇਟਾ ਹੋਇਆ ਹੈ।
ਹਾਏ ਵੇ, ਮੇਰੇ ਦੀਪੇ ਪੁੱਤ ਘਰ ਮੁੰਡਾ ਹੋਇਆ ਏ। ਬਹੁਤ ਬਹੁਤ ਵਧਾਈਆਂ ਪੁੱਤ ਤੈਨੂੰ।
ਬਹੁਤ ਬਹੁਤ ਬੀਬੀ।
ਜਮਾ ਮੇਰੇ ਦੀਪੇ ਪੁੱਤ ਵਰਗਾ ਈ, ਵੇਖ ਅੱਖਾਂ ਤੇ ਤੇਰੇ ਵਰਗੀਆਂ ਲੱਗਣ ਡੀਆਂ ਮੈਨੂੰ ਪੂਰੀਆਂ।
ਹਾਂ ਬੀਬੀ, ਹਾਂ।
ਵੀਰ, ਵਧਾਈ ਹੋਵੇ।
ਚੁੱਪ ਕਰ ਵੇ ਤੂੰ, ਲੈ ਜਾ ਕਲੰਕ ਨੂੰ ਪਰੇ।
ਤੁਹਾਨੂੰ ਬਹੁਤ ਬਹੁਤ।
ਬੀਬੀ, ਵਿਖਾ ਸਹੀ।
ਵਧਾਈਆਂ ਹੋਣ। ਨਹੀਂ, ਪਰੇ ਹੋ ਜਾ ਤੂੰ।
ਬੀਬੀ, ਫਿਰ ਕੀ, ਵਿਖਾ ਦੇ।
ਤੂੰ ਚੁੱਪ ਕਰ ਵੇ। ਮੇਰੀ ਵੱਡੀ ਨੂੰਹ ਠੀਕ ਹੈ?
ਹਾਂਜੀ, ਉਹ ਬਿਲਕੁਲ ਠੀਕ ਹੈ, ਬਸ ਤੁਹਾਡੀ ਜਿਹੜੀ ਛੋਟੀ ਨੂੰਹ ਕੰਮੋ ਆ ਨਾ, ਉਹ ਥੋੜੀ ਕਮਜ਼ੋਰ ਆ, ਉਹਨਾਂ ਨੂੰ ਟਾਈਮ ਲੱਗੂਗਾ ਜੀ ਹਸਪੀਟਲ ਵਿੱਚ।
ਹੂੰ, ਦਫਾ ਕਰ ਨਿੱਕੀ ਨੂੰਹ ਨੂੰ, ਤੂੰ ਵੱਡੀ ਨੂੰਹ ਦੀ ਸੁਣਾ ਮੈਨੂੰ, ਉਹਨੂੰ ਮੈਂ ਮਿਲ ਸਕਦੀ ਆ?
ਹਾਂਜੀ ਹਾਂਜੀ, ਉਹਨਾਂ ਨੂੰ ਮਿਲ ਸਕਦੇ ਤੁਸੀਂ।
ਚੱਲ ਵੇ ਦੀਪੇ ਪੁੱਤ, ਮਿਲ ਕੇ ਆਈਏ ਵੱਡੀ ਨੂੰਹ ਨੂੰ।
ਚੱਲ ਬੀਬੀ ਚੱਲ।
ਤੂੰ ਪਰਾਂ ਹੋਵੇ।
ਡਾਕਟਰ ਮਨਪ੍ਰੀਤ ਕੌਰ ਜੀ, ਜਿਹੜੇ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓਗੇ?
ਹਾਂਜੀ, ਅੱਜ ਸ੍ਰੀ ਗੁਰੂ ਰਾਮਦਾਸ ਕਾਲਜ ਆਫ ਨਰਸਿੰਗ, ਸਾਡੇ ਕੋਲ ਇੱਕ ਓਬੀਜੀ ਗਾਇਨੀ ਡਿਪਾਰਟਮੈਂਟ ਹੈ, ਉਹਨਾਂ ਵੱਲੋਂ ਅਤੇ ਉਹਨਾਂ ਦੇ ਸਟੂਡੈਂਟਸ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਹ ਸਾਡਾ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਦਾ ਪੋਸਟਨੇਟਲ ਵਾਰਡ ਹੈ, ਜਿੱਥੇ ਸਟੂਡੈਂਟਸ, ਸੁਪਰਵਾਈਜ਼ਰਸ, ਵਾਰਡ ਦੇ ਵਾਰਡ ਦਾ ਪੂਰਾ ਸਟਾਫ ਤੇ ਇੱਥੇ ਐਡਮਿਟਡ ਪੇਸ਼ੈਂਟਸ ਤੇ ਉਹਨਾਂ ਦੇ ਅਟੈਂਡੈਂਟ ਨੇ ਬੜੇ ਉਤਸ਼ਾਹ ਦੇ ਨਾਲ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਇਸ ਪ੍ਰੋਗਰਾਮ ਵਿੱਚ ਸਾਡੇ ਨਰਸਿੰਗ ਕਾਲਜ ਦੇ ਵਿਦਿਆਰਥੀਆਂ ਵੱਲੋਂ ਇੱਕ ਬੜਾ ਸੋਹਣਾ ਨਾਟਕ ਪ੍ਰਸਤੁਤ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਔਰਤਾਂ ਦੀ ਬਰਾਬਰਤਾ ਘਰ ਦੇ ਵਿੱਚ, ਬਾਹਰ ਸਮਾਜ ਦੇ ਵਿੱਚ, ਉਹਦੇ ਬਾਰੇ ਬਹੁਤ ਸੋਹਣਾ ਇੱਕ ਸੰਦੇਸ਼ ਪ੍ਰਸਤੁਤ ਕੀਤਾ। ਇਸ ਦੇ ਨਾਲ ਬੱਚਿਆਂ ਨੇ ਡਿਬੇਟ ਕੰਪੀਟੀਸ਼ਨ, ਪੋਸਟਰ ਕੰਪੀਟੀਸ਼ਨ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਮੈਂ ਇਸ ਮੌਕੇ ਤੇ ਹਰ ਇੱਕ ਔਰਤ ਨੂੰ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਪੂਰਾ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪੂਰੇ ਸਹਿਯੋਗ ਦੇ ਨਾਲ ਅਸੀਂ ਅੱਗੇ ਵਧੀਏ ਅਤੇ ਇੱਕ ਦੂਜੇ ਨੂੰ ਹਰ ਮੌਕੇ ਤੇ ਸਪੋਰਟ ਕਰੀਏ, ਚਾਹੇ ਉਹ ਘਰ ਹੋਏ, ਚਾਹੇ ਉਹ ਅਸੀਂ ਸਾਡੀ ਕੰਮ ਕਰਨ ਦੀ ਜਗ੍ਹਾ ਹੋਏ ਔਰ ਪੂਰੇ ਸਮਾਜ ਦੇ ਵਿੱਚ। ਸੋ ਮੈਂ ਪੂਰੇ ਓਬੀਜੀ ਡਿਪਾਰਟਮੈਂਟ ਨੂੰ ਬਹੁਤ ਧੰਨਵਾਦ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਅਰੇਂਜ ਕੀਤਾ।
ਧੰਨਵਾਦ।
Thank you.